ਚੌਥਾ ਬਚਨ ਹੈ ਅੰਮ੍ਰਿਤ ਵੇਲੇ ਜਾਗਣਾ। ਅਸੀਂ ਚਾਰ ਕਿਤਾਬਾਂ ਪੜ੍ਹ ਗਏ, ਥੋੜੇ ਬਹੁਤੇ ਸਾਡੇ ਕੋਲ ਵਿਦਵਤਾ ਆ ਗਈ, ਸਿਆਣੇ ਹੋ ਗਏ। ਕਹਿੰਦਾ ਲੈ ਜਦੋਂ ਬਾਣੀ, ਜਦੋਂ ਗੁਟਕਾ ਸਾਹਿਬ ਖੋਲ ਲਿਆ ਅੰਮ੍ਰਿਤ ਵੇਲਾ, ਜਦੋਂ ਪੋਥੀ ਖੋਲ ਲਈ ਅੰਮ੍ਰਿਤ ਵੇਲਾ, ਭਾਵੇਂ ਉਹ ਜਦੋਂ ਨਾਮ ਜਪਿਆ ਉਹ ਅੰਮ੍ਰਿਤ ਵੇਲਾ ਹੀ ਹੈ, ਜਦੋਂ ਬਾਣੀ ਪੜ੍ਹੀ ਉਹ ਅੰਮ੍ਰਿਤ ਵੇਲਾ ਹੀ ਹੈ। ਪਰ ਕਦੇ ਦਰਬਾਰ ਸਾਹਿਬ ਜਾ ਕੇ ਕਿਹੋ ਭਾਈ ਸਾਹਿਬ ਜੀ ਸਵੇਰੇ ਰਹਿਰਾਸ ਸਾਹਿਬ ਕਰੋ ਤੇ ਪਤਾ ਲੱਗ ਜੂ ਉੱਥੇ। ਕਿਹੋ ਕਿਤੇ ਉੱਥੇ ਕਦੇ ਜਾ ਕੇ ਕਿਹੋ ਦਰਬਾਰ ਸਾਹਿਬ, ਬਾਬਾ ਜੀ ਸਵੇਰੇ ਕੀਰਤਨ ਸੋਹਿਲਾ ਕਰਦੇ ਹੋ ਤੇ ਰਾਤ ਨੂੰ ਸੁਖਾਸਨ ਦੇ ਵੇਲੇ ਜਪਜੀ ਸਾਹਿਬ ਪੜ੍ਹਦੇ ਹੋ। ਹੋ ਸਕਦਾ ਇਹ ਅੰਮ੍ਰਿਤ ਵੇਲਾ ਸੱਚ ਨਾਓ। ਅੰਮ੍ਰਿਤ ਵੇਲਾ ਕਿਹੜਾ? ਮੇਰੇ ਸਤਿਗੁਰੂ ਕਹਿੰਦੇ ਪਹਿਲੇ ਪਹਿਰੇ ਫੁੱਲੜਾ ਫਲ ਭੀ ਪੱਛਾ ਰਾਤ, ਜੋ ਜਾਗਨ ਲਹਨ ਸੇ ਸਾਈਂ ਕੰਨੋ ਦਾਤ। ਪਿਛਲੀ ਰਾਤ ਜਾਗਣਾ, ਪਿਛਲੀ ਰਾਤ ਜਾਗਣਾ, ਚਾਰ ਪਹਿਰ ਦਿਨ ਦੇ ਤੇ ਚਾਰ ਪਹਿਰ ਰਾਤ ਦੇ। ਦਿਨ ਦੇ ਕਿਹੜੇ ਪਹਿਰ ਨੇ ਗੁਰਮੁਖੋ? ਵਿਦਵਾਨਾਂ ਨੇ ਸ਼ਾਮ ਨੂੰ ਛੇ ਤੋਂ ਨੌ, ਨੌ ਤੋਂ ਬਾਰਾਂ, ਛੇ ਤੋਂ ਨੌ ਸ਼ਾਮ ਰਾਤ ਦਾ ਪਹਿਲਾ ਪਹਿਰ ਗਿਣਿਆ, ਨੌ ਤੋਂ ਬਾਰਾਂ ਰਾਤ ਦਾ ਦੂਜਾ ਪਹਿਰ, ਬਾਰਾਂ ਤੋਂ ਤਿੰਨ ਤੀਜਾ ਪਹਿਰ, ਤਿੰਨ ਤੋਂ ਛੇ ਚੌਥਾ ਪਹਿਰ ਗਿਣਿਆ। ਉਹ ਤੋਂ ਬਾਅਦ ਦਿਨ ਦੇ ਚਾਰ ਪਹਿਰ ਸ਼ੁਰੂ ਹੋ ਗਏ, ਤਿੰਨ ਤੋਂ ਛੇ ਤੋਂ ਬਾਰਾਂ, ਛੇ ਤੋਂ ਨੌ, ਨੌ ਤੋਂ ਬਾਰਾਂ, ਬਾਰਾਂ ਤੋਂ ਤਿੰਨ, ਤਿੰਨ ਤੋਂ ਛੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਚੌਥੇ ਪਹਿਰ ਸੁਬਾਹ ਕੇ, ਉਸ ਵੇਲੇ ਜਾਗਣਾ ਗੁਰਸਿੱਖ ਨੇ। ਜਿਹੜੇ ਜਾਗਣਗੇ ਅੰਮ੍ਰਿਤ ਵੇਲੇ ਦਾ ਜਾਗਣਾ ਬੜਾ ਵੱਡਾ ਫਲ ਹੈ। ਅੰਮ੍ਰਿਤ ਵੇਲੇ ਦਾ ਜਾਗਣਾ ਜੇ ਕੋਈ ਜਾਗੇ ਨਿਤ, ਨਿਤ ਕੋਈ ਜਾਗੇ, ਇੱਕ ਵਡੇਂਦੀ ਆਰਜਾ ਦੂਜਾ ਸਾਹਿਬ ਆਵੇ ਚਿੱਤ। ਇੱਕ ਤਾਂ ਉਮਰਾਂ ਵੱਧਦੀਆਂ, ਬਹੁਤਾ ਸੌਣ ਨਾਲ ਉਮਰ ਘਟਦੀ ਹੈ। ਬੈਠਤ ਬਾਰਾਂ ਚਲਤੇ ਅਠਾਰਾਂ, ਬੈਠਿਆਂ ਬਾਰਾਂ ਸਾਹ ਲੈਂਦਾ ਇੱਕ ਬੰਦਾ ਇੱਕ ਮਿੰਟ 'ਚ, ਚੱਲਦੇ ਹੋਏ ਅਠਾਰਾਂ ਆਉਂਦੇ ਨੇ ਇੱਕ ਮਿੰਟ ਵਿੱਚ, ਸੌਣ ਲੱਗਿਆਂ ਚੌਵੀ ਆਉਂਦੇ ਨੇ। ਗੁਰਮੁਖੋ ਗੁੱਸਾ ਜੇ ਬੱਤੀ ਆਉਂਦੇ ਨੇ ਇੱਕ ਮਿੰਟ 'ਚ ਸਾਹ, ਇਹ ਤੁਸੀਂ ਕਦੀ ਦੇਖ ਲਿਓ, ਖੂਨ ਦਾ ਦੌਰਾ ਵੱਧ ਜਾਂਦਾ ਗੁੱਸੇ 'ਚ। ਜਦੋਂ ਬੰਦਾ ਕਾਮੀ ਹੋ ਜੇ, ਆ ਵਿਕਾਰਾਂ ਨੂੰ ਭੋਗੇ, ਇੱਕ ਮਿੰਟ ਵਿੱਚ ਚੌਂਹਠ ਸਾਹ ਆਉਂਦੇ ਨੇ, ਚੌਂਹਠ। ਕਿੱਥੇ ਤੇ ਬਾਰਾਂ ਆਉਣੇ ਸੀ, ਕਿੱਥੇ ਚੌਂਹਠ ਹੋ ਗਏ, ਪੰਜ ਗੁਣਾ ਜ਼ਿੰਦਗੀ ਘਟ ਗਈ। ਆਖੋ ਸਤਨਾਮ ਸੋ ਬਹੁਤਾ ਜਿਹੜਾ ਸੌਣਾ ਹੈ ਨਾ, ਬਹੁਤਾ ਸੌਣਾ ਆ ਪਸ਼ੂਆਂ ਵਾਂਗ ਖਾਈ ਜਾਣਾ, ਸੋਈ ਜਾਣਾ, ਖਾਈ ਜਾਣਾ, ਸੋਈ ਜਾਣਾ।
ਸ਼੍ਰੀ ਵਾਹਿਗੁਰੂ।
ਸੌਣ ਵਾਸਤੇ ਆਇਆ, ਕਰਨਾ ਹੈ ਕੁਝ ਕਰੋ, ਖਾਈ ਜਾਣਾ ਸੋਈ ਜਾਣਾ, ਜ਼ਿੰਦਗੀ ਹੈ ਕੋਈ ਆਹ? ਸੌਣਾ ਗਿਣਿਆ ਸੌਣਾ, ਭਾਈ ਦੀ ਨੀਂਦ ਛੇ ਘੰਟੇ, ਬੀਬੀਆਂ ਦੀ ਨੀਂਦ ਸੱਤ ਘੰਟੇ, ਬੱਚਿਆਂ ਦੀ ਨੀਂਦ ਅੱਠ ਘੰਟੇ। ਇਹ ਤੋਂ ਬਾਅਦ ਸੋਣਾ ਬੇਅਰਥ ਹੈ, ਉਮਰ ਘਟਦੀ ਪਈ ਹੈ। ਇੰਨਾ ਕੁ ਤੇ ਸੋਣਾ ਹੀ ਸੋਣਾ, ਸਰੀਰ ਨੂੰ ਆਰਾਮ ਚਾਹੀਦਾ, ਪਰ ਇਹ ਤੋਂ ਬਾਅਦ ਸੋਣਾ, ਸੁੱਤੇ ਹੀ ਰਹਿਣਾ, ਉਹ ਬੰਦਿਆਂ ਵਾਲਾ ਕੰਮ ਨਹੀਂ ਫਿਰ। ਕਬੀਰ ਸੂਤਾ ਕਿਆ ਕਰੇ, ਉੱਠ ਕੇ ਨਾ ਜਪੇ ਮੁਰਾਰ। ਕੀ ਕਰਦਾ ਸੁੱਤਾ? ਇੱਕ ਦਿਨ ਸੋਵਣ ਹੋਏਗੋ। ਤੈਨੂੰ ਲਾਲਚ ਹੀ ਲੱਗਿਆ ਸੌਣ ਦਾ ਵੀ ਸੋ ਜਾ ਸੋ ਜਾ। ਕਹਿੰਦੇ ਇੱਕ ਦਿਨ ਸੌਣਾ ਹੀ ਲੱਕੜਾਂ ਤੇ ਗੋਡੇ ਲੰਬੇ ਕਰਕੇ ਸੋ ਜਾਣਾ, ਮੁੜ ਕੇ ਜਗਾਣਾ ਨਹੀਂ ਕਿਸੇ ਨੇ। ਇੱਕ ਦਿਨ ਸੋਵਨ ਹੋਏਗੋ ਲਾਂਬੇ ਗੋਡ ਪਸਾਰ। ਰੱਜ ਕੇ ਸੋ ਲਈ ਫਿਰ ਉੱਥੇ, ਤੈਨੂੰ ਕਿਸੇ ਨੇ ਜਗਾਉਣਾ ਨਹੀਂ। ਰੱਜ ਕੇ ਸੋ ਲਈ, ਰੱਜ ਕੇ ਸੋ ਲਈ, ਕਿਸੇ ਨੇ ਜਗਾਉਣਾ ਨਹੀਂ। ਰੱਜ ਕੇ ਸੋ ਲਈ, ਰੱਜ ਕੇ ਸੋ ਲਈ,
ਤੈਨੂੰ ਕਿਸੇ ਨੇ ਜਗਾਉਣਾ ਨਹੀਂ। ਰੱਜ ਕੇ ਸੋ ਲਈ, ਰੱਜ ਕੇ ਸੋ ਲਈ, ਤੈਨੂੰ ਕਿਸੇ ਨੇ ਜਗਾਉਣਾ ਨਹੀਂ। ਰੱਜ ਕੇ ਸੋ ਲਈ, ਰੱਜ ਕੇ ਸੋ ਲਈ, ਕਿਸੇ ਨੇ ਜਗਾਉਣਾ ਨਹੀਂ।
ਤੈਨੂੰ
ਰੱਜ ਕੇ ਸੋ ਲਈ, ਰੱਜ ਕੇ ਸੋ ਲਈ, ਤੈਨੂੰ ਕਿਸੇ ਨੇ ਜਗਾਉਣਾ ਨਹੀਂ। ਰੱਜ ਕੇ ਸੋ ਲਈ, ਰੱਜ ਕੇ ਸੋ ਲਈ,
ਸੋ ਲਈ ਰੱਜ ਕੇ ਸੋ ਲਈ, ਸੋ ਲਈ ਰੱਜ ਕੇ ਸੋ ਲਈ, ਸੋ ਲਈ ਰੱਜ ਕੇ ਸੋ ਲਈ, ਸੋ ਲਈ ਰੱਜ ਕੇ ਸੋ ਲਈ।
ਓ ਸੋ ਲਈ ਰੱਜ ਕੇ ਸੋ ਲਈ, ਸੋ ਲਈ ਰੱਜ ਕੇ ਸੋ ਲਈ, ਸੋ ਲਈ ਰੱਜ ਕੇ ਸੋ ਲਈ, ਸੋ ਲਈ ਰੱਜ ਕੇ ਸੋ ਲਈ।
ਆ ਸੋ ਲਈ ਰੱਜ ਕੇ ਸੋ ਲਈ,
ਸੋ ਲਈ ਰੱਜ ਕੇ ਸੋ ਲਈ, ਸੋ ਲਈ ਰੱਜ ਕੇ ਸੋ ਲਈ, ਸੋ ਲਈ ਰੱਜ ਕੇ ਸੋ ਲਈ।
ਤੈਨੂੰ ਕਿਸੇ ਨੇ ਜਗਾਉਣਾ ਨਹੀਂ, ਰੱਜ ਕੇ ਸੋ ਲਈ, ਰੱਜ ਕੇ ਸੋ ਲਈ। ਤੈਨੂੰ ਕਿਸੇ ਨੇ ਜਗਾਉਣਾ ਨਹੀਂ, ਰੱਜ ਕੇ ਸੋ ਲਈ, ਰੱਜ ਕੇ ਸੋ ਲਈ।
ਤੈਨੂੰ ਕਿਸੇ ਨੇ ਜਗਾਉਣਾ ਨਹੀਂ, ਰੱਜ ਕੇ ਸੋ ਲਈ, ਰੱਜ ਕੇ ਸੋ ਲਈ। ਤੈਨੂੰ ਕਿਸੇ ਨੇ ਜਗਾਉਣਾ ਨਹੀਂ, ਰੱਜ ਕੇ ਸੋ ਲਈ, ਰੱਜ ਕੇ ਸੋ ਲਈ।
ਬੋਲੋ, ਕਿਸੇ ਨੇ ਜਗਾਉਣਾ ਤੈਨੂੰ,
ਰੱਜ ਕੇ ਸੋ ਲਈ, ਰੱਜ ਕੇ ਸੋ ਲਈ।
ਠੀਕ ਹੈ, ਮੰਨ ਵੀ ਲਈਏ ਵੀ ਅੰਮ੍ਰਿਤ ਵੇਲਾ, ਜਦੋਂ ਗੁਟਕਾ ਖੋਲਿਆ ਅੰਮ੍ਰਿਤ ਵੇਲਾ, ਵੀ ਸਿੱਖ ਵਾਸਤੇ ਤੇ ਅੰਮ੍ਰਿਤ ਵੇਲਾ, ਗਿਆਨ ਮਿਲਣ ਲੱਗਾ, ਠੀਕ ਹੈ। ਪਰ ਬੈਂਕ ਜਦੋਂ ਮਾਇਆ ਮਿਲਦੀ ਹੈ ਨਾ, ਬੈਂਕ ਪੈਸੇ ਕਢਾਉਣ ਦਾ ਟਾਈਮ ਵੱਖਰਾ ਹੈ, ਪੈਸੇ ਕਢਾਉਣ ਦਾ ਟਾਈਮ ਵੱਖਰਾ ਹੈ, ਜਦੋਂ ਬੰਦ ਹੋ ਗਿਆ ਬੂਹੇ ਖੜਕਾਈ ਜਾਈਂ ਕੱਖ ਨਹੀਂ ਬਣਨਾ। ਰਾਸ਼ਨ ਦਾ ਡਿਪੂ ਖੁੱਲਿਆ ਸਵੇਰੇ ਅੱਠ ਵਜੇ, ਬਾਰਾਂ ਵਜੇ ਹੋ ਗਈ ਲੰਚ ਬ੍ਰੇਕ, ਤੇ ਜਾ ਕੇ ਬਾਰਾਂ ਵਜੇ ਕਹਿੰਦਾ ਲੈ ਕੋਈ ਵੀ ਨਹੀਂ ਹੈਗਾ, ਖੜ ਜੀ ਹੁਣ ਲਾਈਨ ਕੋਈ ਹੈ ਨਹੀਂ, ਮੋਜਾਂ ਹੀ ਮੋਜਾਂ। ਗਾਂਹ ਖਿੜਕੀ ਵੀ ਬੰਦ ਪਈ ਹੈ, ਉਹ ਵੀ ਦੇਖ। ਅੰਮ੍ਰਿਤ ਵੇਲੇ ਗੁਰਮੁਖੋ ਬਬੀਹਾ ਅੰਮ੍ਰਿਤ ਵੇਲੇ ਬੋਲਿਆ ਤਾਂ ਦਰ ਸੁਣੀ ਪੁਕਾਰ, ਤਾਂ ਸੁਣੀ ਪਰਮੇਸ਼ਰ ਨੇ। ਕਿੱਡਾ ਹੁਕਮ ਹੋਇਆ, ਇੰਦਰ ਨੂੰ ਵੀ ਕੰਮ ਲਾ ਦਿੱਤਾ। ਮੇਘੇ ਨੂੰ ਫੁਰਮਾਨ ਹੋਆ ਬਰਸੋ ਕਿਰਪਾ ਧਾਰ, ਹੁਕਮ ਹੋ ਗਿਆ। ਇਸੇ ਤਰ੍ਹਾਂ ਅੰਮ੍ਰਿਤ ਵੇਲਾ ਉੱਠ ਜਾਗ ਘਰਾੜੇ ਮਾਰ ਨਹੀਂ, ਜਾਗਣਾ ਸਿੱਖ ਦਾ ਫਰਜ਼ ਆ ਅੰਮ੍ਰਿਤ ਵੇਲੇ। ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਕਹਿੰਦੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉੱਠ ਹਰ ਨਾਮ ਧਿਆਵੈ। ਅੰਮ੍ਰਿਤ ਵੇਲੇ ਉੱਠੇ, ਚੌਂਕੜਾ ਲਾ ਕੇ, ਸਮਾਧੀ ਲਾ ਕੇ, ਸਿੱਧੇ ਬਹਿ ਕੇ ਨਿਧਿਆਸਣ ਕਰੇ, ਬੰਦਗੀ ਕਰੇ। ਹੁਣ ਮਹਾਰਾਜ ਅੱਗੇ ਕਹਿੰਦੇ ਉਦਮ ਕਰੇ। ਜਾਗ ਨਹੀਂ ਜੀ ਆਉਂਦੀ, ਆਪੇ ਕਿੱਥੇ ਆਉਣੀ ਹੈ ਇਹ? ਆਪੇ ਆਉਂਦੀ ਕਿਤੇ ਜਾਗ? ਜਾਗਣਾ ਪੈਂਦਾ, ਹਿੰਮਤ ਕਰਨੀ ਪੈਂਦੀ ਹੈ। ਸਤਿਗੁਰੂ ਕਹਿੰਦੇ ਇਹ ਨਾ ਕਹੀਂ ਜਾਗ ਨਹੀਂ ਆਉਂਦੀ, ਉਦਮ ਕਰੇ, ਹਿੰਮਤ ਕਰ। ਭਲਕੇ ਪ੍ਰਭਾਤੇ, ਪ੍ਰਭਾਤ ਅੰਮ੍ਰਿਤ ਵੇਲੇ ਨੂੰ ਕਿਹਾ, ਇਸ਼ਨਾਨ ਕਰੇ ਅੰਮ੍ਰਿਤ ਸਰਨਾ। ਫਿਰ ਇਸ਼ਨਾਨ ਕਰਕੇ ਚੜ੍ਹੇ ਦਿਵਸ ਗੁਰਬਾਣੀ ਗਾਵੇ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੇ। ਦਿਨ ਚੜ੍ਹੇ ਬਾਣੀ ਪੜ੍ਹੇ ਤੇ ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਚੱਲਦਾ ਹੀ ਰਵੇ ਅੰਦਰ। ਕੀ ਲੋੜ ਆ ਫਾਲਤੂ ਗੱਲਾਂ ਕਰਨ ਦੀ ਵੀ, ਕਹਿ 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 ਕੀ ਮਿਲਣਾ ਇਹਨਾਂ ਨਾਲ? ਸਾਰਾ ਦਿਨ ਕਈਆਂ ਨੂੰ ਵੇਖੋ ਟੈਂ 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 ਟੈਂ, ਜਿੱਥੇ ਬਹਿ ਗਏ ਕੋਈ ਜਾਣਦਾ ਹੋਵੇ ਨਾ ਜਾਣਦਾ ਹੋਵੇ ਬਸ ਸ਼ੁਰੂ। ਆਮ ਵੇਖਿਆ ਇਹ, ਭਾਵੇਂ ਮਿਲਣਾ ਕੱਖ ਨਹੀਂ, ਐਨਰਜੀ ਵੇਸਟ ਕਰ ਲਈ, ਬੋਲ ਬੋਲ ਕੇ ਟਾਈਮ ਵੇਸਟ ਕਰ ਲਿਆ। ਉਹੀ ਐਨਰਜੀ ਨਾਮ ਜਪਣ ਵੱਲ ਲਾਓ ਥੋੜੀ ਜੀ, ਉਹੀ ਐਨਰਜੀ ਬੰਦਗੀ ਵੱਲ ਨੂੰ ਆਪਾਂ ਲਾਈਏ। ਫਜ਼ੂਲ ਦਾ ਬੋਲਣਾ ਬਹੁਤਾ ਬੋਲਣ ਝੱਖਣ ਹੋਏ, ਕੱਖ ਵੀ ਨਹੀਂ, ਫਜ਼ੂਲ ਹੈ। ਸੋ ਇਸੇ ਕਰਕੇ ਟਾਈਮ ਨਾ ਵੇਸਟ ਕਰਿਆ ਕਰੋ, ਟਾਈਮ ਨਾ ਵੇਸਟ ਕਰਿਆ ਕਰੋ। ਮੈਂ ਬੜੀ ਵਾਰ ਬੇਨਤੀ ਅੱਜ ਕੱਲ੍ਹ ਦੇ ਟਾਈਮ ਦੇ ਹਿਸਾਬ ਨਾਲ ਕਰਦਾ, WhatsApp use ਕਰੋ, Facebook use ਕਰੋ, ਪਰ ਜਿਹਦੇ ਨਾਲ ਗੁਰਮਤਿ ਦਾ ਗਿਆਨ ਅੱਗੇ ਜਾਵੇ ਉਹ ਕੰਮ ਕਰੋ। ਫਜ਼ੂਲ ਦੀਆਂ ਲੋਕਾਂ ਦੀਆਂ ਫੋਟੋਆਂ ਦੇਖਣ ਦਾ ਕੋਈ ਫਾਇਦਾ ਨਹੀਂ, ਕੋਈ ਫਾਇਦਾ ਨਹੀਂ। ਕਿਸੇ ਦੀ ਫੋਟੋ ਦੇਖ ਲਈ, ਉਹਨੂੰ ਲਾਈਕ ਕਰਤਾ, ਉਹ ਕੋਈ ਕਮੈਂਟ ਕਰ ਦਿੱਤਾ, ਫਿਰ ਉਹ ਅੱਗੇ ਭੇਜਤੀ, ਚਾਰ ਬੰਦਿਆਂ ਨੂੰ ਸ਼ੇਅਰ ਕਰਤੀ, ਆਪਣਾ ਵੀ ਟਾਈਮ ਵੇਸਟ, ਦੂਜੇ ਦਾ ਵੀ ਟਾਈਮ ਵੇਸਟ। ਨਾ ਇਹਨਾਂ ਗੱਲਾਂ 'ਚ ਟਾਈਮ ਵੇਸਟ ਕਰੋ, ਉਹੀ ਟਾਈਮ ਆਪਣਾ ਕੋਈ ਚੰਗਾ ਬਾਣੀ ਦਾ ਕੋਈ ਸ਼ਬਦ ਲਿਖੋ ਜਿਹੜਾ ਤੇਰਾ ਸਟੇਟਸ ਪੜ੍ਹੇ, ਪੜ੍ਹਨ ਵਾਲੇ ਦਾ ਵੀ ਭਲਾ ਹੋਵੇ। ਇੱਦਾਂ ਵਰਤੋ ਸੋਸ਼ਲ ਮੀਡੀਆ ਨੂੰ। ਸੋ ਗੁਰਮੁਖੋ, ਸਤਿਗੁਰੂ ਕਹਿੰਦੇ ਅੰਮ੍ਰਿਤ ਵੇਲੇ ਜਾਗਣਾ। ਹਾਂਜੀ, ਸਾਈਂ ਕੋਲੋਂ ਜੀ ਅੰਮ੍ਰਿਤ ਵੇਲੇ ਜਿਹੜੇ ਜਾਗਣਗੇ, ਪਹਿਲੇ ਪਹਿਰੇ ਫੁੱਲੜਾ ਫਲ ਭੀ ਪੱਛਾ ਰਾਤ, ਜੋ ਜਾਗਨ ਲਹਨ ਸੇ ਸਾਈਂ ਕੰਨੋ, ਸਾਈਂ ਕੋਲੋਂ ਜੀ ਦਾਤਾਂ ਲੈਣਗੇ, ਸਾਈਂ ਕੋਲੋਂ ਜੀ ਦਾਤਾਂ ਲੈਣਗੇ,
ਉਹ ਸਾਈਂ ਕੋਲੋਂ ਜੀ ਦਾਤਾਂ ਲੈਣਗੇ, ਸਾਈਂ ਕੋਲੋਂ ਜੀ ਦਾਤਾਂ ਲੈਣਗੇ, ਸਾਈਂ ਕੋਲੋਂ ਜੀ ਦਾਤਾਂ ਲੈਣਗੇ, ਸਾਈਂ ਕੋਲੋਂ ਜੀ ਦਾਤਾਂ ਲੈਣਗੇ,
ਹਾਂਜੀ ਸਾਈਂ ਕੋਲੋਂ ਜੀ ਉਹ ਦਾਤਾਂ ਲੈਣਗੇ, ਸਾਈਂ ਕੋਲੋਂ ਜੀ ਦਾਤਾਂ ਲੈਣਗੇ,
ਉਹ ਸਾਈਂ ਕੋਲੋਂ ਜੀ ਦਾਤਾਂ ਲੈਣਗੇ, ਸਾਈਂ ਕੋਲੋਂ ਜੀ ਦਾਤਾਂ ਲੈਣਗੇ, ਸਾਈਂ ਕੋਲੋਂ ਜੀ।
ਬੋਲੋ। ਜਿਹੜੇ ਅੰਮ੍ਰਿਤ ਵੇਲੇ ਜਾਗਣ ਸੰਗ ਤੇ ਉਹ ਦਾਤਾਂ ਲੈਣਗੇ, ਸਾਈਂ ਕੋਲੋਂ ਜੀ ਦਾਤਾਂ ਲੈਣਗੇ।
ਜਿਹੜੇ ਅੰਮ੍ਰਿਤ ਵੇਲੇ ਜਾਗਣ ਸੰਗ ਤੇ ਦਾਤਾਂ ਲੈਣਗੇ, ਸਾਈਂ ਕੋਲੋਂ ਜੀ ਦਾਤਾਂ ਲੈਣਗੇ। ਅੰਮ੍ਰਿਤ
ਅੰਮ੍ਰਿਤ ਵੇਲੇ ਜਾਗਣ
ਸਾਈਂ ਕੋਲੋਂ ਜੀ ਦਾਤਾਂ ਲੈਣਗੇ,
ਜਿਹੜੇ ਅੰਮ੍ਰਿਤ ਵੇਲੇ ਜਾਗਦੇ ਉਹ ਸਾਈਂ,
ਉਹ ਸਾਈਂ ਕੋਲੋਂ ਦਾਤਾਂ ਲੈਣਗੇ,
ਅੰਮ੍ਰਿਤ ਵੇਲੇ ਜਾਗਦੇ,
ਉਹ ਸਾਈਂ ਕੋਲੋਂ ਦਾਤਾਂ ਲੈਣਗੇ,
ਜਿਹੜੇ ਅੰਮ੍ਰਿਤ ਵੇਲੇ ਜਾਗਦੇ,
ਸਾਈਂ ਕੋਲੋਂ ਦਾਤਾਂ ਲੈਣਗੇ।
ਜੋ ਜਾਗਨ ਲਹਨ ਸੇ ਸਾਈਂ ਕੰਨੋਂ ਦਾਤ। ਸੋ ਅੰਮ੍ਰਿਤ ਵੇਲੇ ਜਾਗਣਾ।